ਸਤਿ ਸ਼੍ਰੀ ਅਕਾਲ ਜੀ। Virasat Punjabi Audiobooks ਤੇ ਤੁਹਾਡਾ ਦਿਲੋਂ ਸਵਾਗਤ ਹੈ। ਮੈਂ ਹਾਂ ਅਮਨਦੀਪ ਕੰਗ ਅਤੇ ਅੱਜ ਅਸੀਂ ਭਾਰਤ ਦੇ ਇਤਿਹਾਸ ਦੇ ਉਸ ਦੌਰ ਬਾਰੇ ਗੱਲ ਕਰਾਂਗੇ ਜਿਸ ਨੇ ਇਨਸਾਨੀਅਤ ਨੂੰ ਕੰਬਾ ਕੇ ਰੱਖ ਦਿੱਤਾ ਸੀ। ਇਹ ਕਹਾਣੀ ਹੈ 1975 ਦੀ ਐਮਰਜੈਂਸੀ ਦੌਰਾਨ ਹੋਈ ਜਬਰਨ ਨਸਬੰਦੀ ਦੀ, ਜਿੱਥੇ ਕਾਨੂੰਨ ਨਹੀਂ ਸਗੋਂ ਖੌਫ ਦਾ ਰਾਜ ਸੀ। ਇਸ ਕਿਤਾਬ ਵਿੱਚ ਅਸੀਂ ਦੇਖਾਂਗੇ ਕਿ ਕਿਵੇਂ ਇੱਕ ਸਰਕਾਰੀ ਮੁਹਿੰਮ ਲੋਕਾਂ ਲਈ ਇੱਕ ਭਿਆਨਕ ਸੁਪਨਾ ਬਣ ਗਈ। ਨਸਬੰਦੀ ਐਮਰਜੈਂਸੀ ਦੇ ਦੌਰ ਦੀ SunsanikezKahani. ਨਵੰਬਰ 1976 ਦੀ ਇੱਕ ਠੰਡੀ, ਹਨੇਰੀ ਰਾਤ, ਹਰਿਆਣਾ Punjab ਸੀਮਾ ਤੇ ਸਥਿਤ ਇੱਕ ਛੋਟੇ ਪਿੰਡ ਉਟਾਵਰ ਵਿੱਚ ਲੋਕ ਆਪਣੇ ਘਰਾਂ ਵਿੱਚ ਗਹਿਰੀ ਨੀਂਦ ਵਿੱਚ ਸਨ, ਜਦੋਂ ਅਚਾਨਕ ਤੜਕੇ 3 ਵਜੇ ਪੁਲਿਸ ਦੇ ਲਾਊਡ ਸਪੀਕਰ ਗੂੰਜੇ, "ਸਾਰੇ ਕੁਸ਼ਲ ਯੋਗ ਮਰਦ ਕਚਹਿਰੀ ਮੈਦਾਨ ਵਿੱਚ ਇਕੱਠੇ ਹੋਵਣ।" ਇਹ ਹੁਕਮ ਸੀ। ਠੰਡ ਵਿੱਚ ਕੰਬਦੇ ਪਿੰਡ ਨੂੰ ਚਾਰੇ ਪਾਸਿਓਂ ਪੁਲਿਸ ਨੇ ਘੇਰ ਲਿਆ ਸੀ ਅਤੇ ਗੱਡੀਆਂ ਦੀਆਂ ਬੱਤੀਆਂ ਹਨੇਰੇ ਨੂੰ ਚੀਰ ਰਹੀਆਂ ਸਨ। ਕਈ ਨੌਜਵਾਨ ਡਰ ਕੇ ਜੰਗਲ ਵੱਲ ਭੱਜ ਪਏ। ਕੁਝ ਨੇ ਖੁਦ ਨੂੰ ਬੰਦ ਕੀਤਾ ਤੇ ਕੁਝ ਨੂੰ ਪੁਲਿਸ ਨੇ ਘਰਾਂ ਵਿੱਚੋਂ ਘਸੀਟ ਕੱਢਿਆ। ਪੁਲਿਸ ਵਾਲੇ ਘਰਾਂ ਦੇ ਦਰਵਾਜ਼ੇ ਤੋੜਦੇ ਅਤੇ ਰੌਂਦਦੇ ਆ ਰਹੇ ਸਨ। ਇਸ ਰੈਲ-ਮੇਲ ਦੌਰਾਨ ਪੁਲਿਸ ਵਾਲਿਆਂ ਨੇ ਘਰਾਂ ਵਿੱਚ ਰੱਖੇ ਆਟੇ ਵਿੱਚ ਰੇਤ ਮਿਲਾ ਕੇ ਸਾਮਾਨ ਤਬਾਹ ਕਰ ਦਿੱਤਾ। ਅਗਲੇ 4 ਦਿਨ ਪਿੰਡ ਦੇ ਕਿਸੇ ਵੀ ਘਰ ਵਿੱਚ ਰੋਟੀ ਨਹੀਂ ਪੱਕ ਸਕੀ। ਇਹ ਨਸਬੰਦੀ ਦੇ ਕਹਿਰ ਦੀ ਸਿਰਫ ਇੱਕ ਝਲਕ ਸੀ। 1975-77 ਦੇ ਐਮਰਜੈਂਸੀ ਦੌਰਾਨ ਸਰਕਾਰ ਨੇ ਜਬਰਨ ਨਸਬੰਦੀ ਚਲਾ ਕੇ 80 ਲੱਖ ਤੋਂ ਵੱਧ ਮਰਦਾਂ ਦੇ ਵੈਸੈਕਟਮੀ ਆਪਰੇਸ਼ਨ ਕਰਵਾ ਦਿੱਤੇ ਅਤੇ ਲਗਭਗ 2000 ਲੋਕਾਂ ਦੀਆਂ ਮੌਤਾਂ ਇਸ ਮੁਹਿੰਮ ਦੌਰਾਨ ਬੇਤਰਤੀਬੀ ਨਾਲ ਹੋਏ ਬੰਦਿਆਂ ਆਪਰੇਸ਼ਨਾਂ ਕਰਕੇ ਹੋਈਆਂ। ਲੋਕਤੰਤਰ ਕਿੱਥੇ ਰੋਂਦਾ ਸੀ ਅਤੇ ਡਰ ਦਾ ਮਾਹੌਲ ਚਹੁੰ ਦਿਸ਼ਾ ਵਿੱਚ ਪਸਰ ਗਿਆ ਸੀ। ਇਸ ਡਰਾਉਣੇ ਦੌਰ ਨੇ ਭਾਰਤ ਦੇ ਇਤਿਹਾਸ ਦਾ ਸਭ ਤੋਂ ਕਾਲਾ ਪੰਨਾ ਲਿਖ ਦਿੱਤਾ। ਪਰ ਇਹ ਹਾਲਤ ਕਿਵੇਂ ਬਣੀ? ਕਿਵੇਂ ਇੱਕ ਚੰਗੇ ਇਰਾਦੇ ਨਾਲ ਸ਼ੁਰੂ ਕੀਤੀ ਗਈ ਪਰਿਵਾਰ ਨਿਯੋਜਨ ਦੀ ਮੁਹਿੰਮ ਇੱਕ ਖੂਨੀ ਧਾਫੇ ਵਿੱਚ ਪਰਿਵਰਤਿਤ ਹੋ ਗਈ? ਇਹ ਕਹਾਣੀ ਉਸ ਨਸਬੰਦੀ ਮੁਹਿੰਮ ਦੀ ਹੈ ਜੋ ਇਤਿਹਾਸ ਨੂੰ ਇੱਕ ਰੌਂਗਟੇ ਖੜ੍ਹੇ ਕਰਨ ਵਾਲੇ ਥ੍ਰਿਲਰ ਵਾਂਗ ਮੁਕੰਮਲ ਹੁੰਦੀ ਹੈ। ਉਹ ਸਮਾਂ ਇੱਕ ਸਿਆਸੀ ਤੂਫਾਨ ਦਾ ਸੀ। 25 ਜੂਨ 1975 ਨੂੰ ਪ੍ਰਧਾਨ ਮੰਤਰੀ IndiraGandhi ਨੇ ਦੇਸ਼ ਵਿੱਚ ਐਮਰਜੈਂਸੀ ਲਾ ਦਿੱਤੀ, ਜਿਸ ਨਾਲ ਨਾਗਰਿਕ ਅਧਿਕਾਰ ਸਸਪੈਂਡ ਹੋ ਗਏ। ਹਜ਼ਾਰਾਂ ਵਿਰੋਧੀਆਂ ਨੂੰ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ। ਪ੍ਰੈਸ ਤੇ ਸੈਂਸਰਸ਼ਿਪ ਲੱਗ ਗਈ। ਸਰਕਾਰ ਨੇ ਐਲਾਨ ਕੀਤਾ ਕਿ ਦੇਸ਼ ਅੰਦਰੂਨੀ ਖਤਰੇ ਦੇ ਕਾਰਨ ਕਠੋਰ ਕਦਮ ਚਾਹੁੰਦਾ ਹੈ। ਇਸੇ ਬੇਕਾਬੂ ਤਾਕਤ ਦੇ ਨਸ਼ੇ ਹੇਠ IndiraGandhi ਦੇ ਪੁੱਤਰ SanjayGandhi ਨੇ ਜਨਸੰਖਿਆ ਨਿਯੰਤਰਣ ਨੂੰ ਦੇਸ਼ ਦੀ ਤਰੱਕੀ ਲਈ ਸਭ ਤੋਂ ਵੱਡੀ ਰੁਕਾਵਟ ਵਜੋਂ ਪੇਸ਼ ਕੀਤਾ ਅਤੇ ਇੱਕ ਕਠੋਰ ਨਸਬੰਦੀ ਮੁਹਿੰਮ ਸ਼ੁਰੂ ਕੀਤੀ। ਦ੍ਰਿਸ਼ਟੀਕੋਣ: ਕਿਉਂ ਅਤੇ ਕੀ ਸੀ ਨੇਕ ਇਰਾਦਾ?
ਗਾਂਧੀ ਪਰਿਵਾਰ ਦੀ ਸੋਚ। SanjayGandhi ਅਤੇ IndiraGandhi ਦਾ ਵਿਸ਼ਵਾਸ ਸੀ ਕਿ ਭਾਰਤ ਦੀ ਵੱਧਦੀ ਆਬਾਦੀ ਦੇਸ਼ ਦੀ ਗਰੀਬੀ ਅਤੇ ਪਛੜੇਪਨ ਦਾ ਮੁੱਖ ਕਾਰਨ ਹੈ। ਉਹ ਕਹਿੰਦੇ ਹਨ ਕਿ ਜਦੋਂ ਤੱਕ ਜਨਸੰਖਿਆ ਅੰਕੁਸ਼ ਵਿੱਚ ਨਹੀਂ ਆਉਂਦੀ, ਤਰੱਕੀ ਦੀ ਰਫ਼ਤਾਰ ਧੀਮੀ ਰਹੇਗੀ। 1960 ਦੇ ਦਹਾਕੇ ਤੱਕ ਭਾਰਤ ਵਿੱਚ ਜਨਮ ਦਰ ਹਰ ਔਰਤ ਪਿੱਛੋਂ ਕਰੀਬ 6 ਬੱਚੇ ਬਣ ਗਿਆ ਸੀ ਅਤੇ ਦੇਸ਼ ਦੀ ਆਬਾਦੀ ਵੱਧ ਰਹੀ ਸੀ, ਜਿਸ ਨੂੰ ਸਰਕਾਰ ਇੱਕ ਭਾਰ ਸਮਝਦੀ ਸੀ। ਸਰਕਾਰੀ ਅੰਕੜਿਆਂ ਮੁਤਾਬਕ 1950 ਤੋਂ 1990 ਤੱਕ ਦੇਸ਼ ਦੀ ਆਰਥਿਕ ਵਾਧਾ ਦਰ ਸਿਰਫ 4% ਰਹੀ, ਜਿਸ ਲਈ ਵੱਧਦੀ ਜਨਸੰਖਿਆ ਨੂੰ ਦੋਸ਼ ਦਿੱਤਾ ਗਿਆ। IndiraGandhi ਨੇ ਪਹਿਲਾਂ ਵੀ ਪਰਿਵਾਰ ਨਿਯੋਜਨ ਪ੍ਰੋਗਰਾਮ, ਯਾਨੀ ਹਰ ਪਰਿਵਾਰ ਨੂੰ ਦੋ ਬੱਚਿਆਂ ਤੱਕ ਰੱਖਣ ਦੀ ਸਿਫਾਰਿਸ਼ ਚਲਾ ਰੱਖਿਆ ਸੀ, ਪਰ ਹੁਣ ਉਸ ਨੂੰ ਲੱਗਾ ਕਿ ਕੜੇ ਕਦਮ ਲੈਣੇ ਲਾਜ਼ਮੀ ਹੋ ਚੁੱਕੇ ਹਨ। ਅੰਤਰਰਾਸ਼ਟਰੀ ਦਬਾਅ। ਇਸ ਵਿਚਾਰ ਨੂੰ ਕੇਵਲ ਖੁਦ ਹੀ ਨਹੀਂ ਸੰਜੇ ਨੇ ਜਨਮ ਦਿੱਤਾ, ਸਗੋਂ ਪੱਛਮੀ ਸੰਸਥਾਵਾਂ ਨੇ ਵੀ ਇਸ ਨੂੰ ਵਧਾ ਚੜ੍ਹਾ ਦਿੱਤਾ। ਵੱਡੇ ਆਰਥਿਕ ਸੰਗਠਨ ਵਰਗੇ ਵਿਸ਼ਵ ਬੈਂਕ ਅਤੇ ਅੰਤਰਰਾਸ਼ਟਰੀ ਮੁਦਰਾ ਫੰਡ ਦਾ ਦਬਾਅ ਸੀ ਕਿ ਭਾਰਤ ਜਨਸੰਖਿਆ ਕੰਟਰੋਲ ਲਈ ਸਖਤ ਕਦਮ ਚੁੱਕੇ, ਨਹੀਂ ਤਾਂ ਵਿੱਤੀ ਮਦਦ ਘੱਟ ਹੋ ਜਾਵੇਗੀ। ਦਰਅਸਲ ਦੁਨੀਆ ਦੇ ਧਨਾਢ ਦੇਸ਼ ਭਾਰਤ ਦੀ ਆਬਾਦੀ ਵਾਧੇ ਨੂੰ ਗਲੋਬਲ ਮੁੱਲ ਭੜਕਾਊ ਸਮੱਸਿਆ ਵਜੋਂ ਵੇਖ ਰਹੇ ਸਨ। 1965 ਵਿੱਚ ਅਮਰੀਕੀ ਰਾਸ਼ਟਰਪਤੀ ਲਿੰਡਨ ਜੌਨਸਨ ਨੇ ਭਾਰਤ ਨੂੰ ਭੁੱਖਮਰੀ ਦੌਰਾਨ ਦਿੱਤੇ ਜਾਣ ਵਾਲੇ ਅਨਾਜ 'ਤੇ ਇਹ ਕਹਿ ਕੇ ਰੋਕ ਲਾ ਦਿੱਤੀ ਕਿ ਪਹਿਲਾਂ ਭਾਰਤ ਲੋਕਾਂ ਨੂੰ Nasbandi ਲਈ ਪ੍ਰੇਰਿਤ ਕਰੇ। ਵਰਲਡ ਬੈਂਕ ਨੇ 1972 ਤੋਂ 1980 ਵਿਚਕਾਰ ਭਾਰਤ ਨੂੰ Nasbandi ਯੋਜਨਾਵਾਂ ਲਈ 66 ਮਿਲੀਅਨ ਡਾਲਰ ਦੀ ਵੱਡੀ ਰਕਮ ਲੋਨ ਦੇ ਤੌਰ 'ਤੇ ਦਿੱਤੀ ਅਤੇ ਅਮਰੀਕਾ ਨੇ ਭੁੱਖ ਨਾਲ ਜੂਝ ਰਹੇ ਭਾਰਤ ਨੂੰ ਅਨਾਜ ਦੀ ਸਹਾਇਤਾ ਇਸ ਸ਼ਰਤ 'ਤੇ ਜੋੜੀ ਕਿ ਜਨਸੰਖਿਆ ਕੰਟਰੋਲ ਦੇ ਮਿਸ਼ਨ ਵਿੱਚ ਕਾਮਯਾਬੀ ਦਰਸਾਏ। ਇਸ ਤਰ੍ਹਾਂ ਦੇ ਅੰਤਰਰਾਸ਼ਟਰੀ ਦਬਾਅ ਹੇਠ ਪਰਿਵਾਰ ਨਿਯੋਜਨ ਲਈ ਭਾਰਤ ਸਰਕਾਰ ਦੀ ਨੀਤੀ ਹੋਰ ਖਰਾਬ ਹੋ ਗਈ। ਭਲੇ ਇਰਾਦੇ ਤੋਂ ਖੌਫਨਾਕ ਹਕੀਕਤ ਤੱਕ। IndiraGandhi ਨੇ ਇਸ Nasbandi ਮੁਹਿੰਮ ਦੀ ਪੈਕੇਜਿੰਗ ਗਰੀਬੀ ਘਟਾਉਣ ਵਾਲੇ ਉਪਕ੍ਰਮ ਵਜੋਂ ਕੀਤੀ। ਅਧਿਕਾਰਤਿਕ ਤੌਰ 'ਤੇ ਇਹ ਕਿਹਾ ਗਿਆ ਕਿ ਘੱਟ ਬੱਚੇ ਹੋਣ ਨਾਲ ਪਰਿਵਾਰ ਅੱਗੇ ਵਧ ਸਕਦੇ ਹਨ ਅਤੇ ਸਰਕਾਰ ਨੇ ਕੁਝ ਭਲਾਈ ਯੋਜਨਾਵਾਂ ਵੀ ਸ਼ੁਰੂ ਕੀਤੀਆਂ, ਜਿਵੇਂ ਗਰੀਬਾਂ ਨੂੰ ਜ਼ਮੀਨ ਦੇਣਾ, ਰਾਸ਼ਨ ਸਸਤਾ ਕਰਨਾ ਆਦਿ। ਪਰ ਐਮਰਜੈਂਸੀ ਦੇ ਦੌਰਾਨ ਸਰਕਾਰ ਨੇ ਜਨਸੰਖਿਆ ਕੰਟਰੋਲ ਦੇ ਜ਼ਰੀਏ ਗਰੀਬੀ ਹਟਾਓ ਦੇ ਨਾਅਰੇ ਨੂੰ ਇੱਕ ਸਜ਼ਾਵਾਦੀ ਮਿਸ਼ਨ ਦਾ ਰੂਪ ਦੇ ਦਿੱਤਾ। ਆਪਣੇ ਵੱਡੇ ਉਦੇਸ਼, ਯਾਨੀ ਭਾਰਤ ਨੂੰ ਮਾਡਰਨ ਬਣਾਉਣ ਨੂੰ ਹਾਸਲ ਕਰਨ ਲਈ SanjayGandhi ਨੇ ਇੱਕ ਪੰਜ ਨੁਕਤਾ ਪ੍ਰੋਗਰਾਮ ਲਾਂਚ ਕੀਤਾ, ਜਿਸ ਵਿੱਚ ਪਰਿਵਾਰ ਨਿਯੋਜਨ ਸਭ ਤੋਂ ਮੁੱਖ ਨੁਕਤਾ ਸੀ। ਉਦੇਸ਼ ਮੁਤਬਰ ਸੀ, ਪਰ ਇਸ ਉਦੇਸ਼ ਵੱਲ ਵਧਣ ਲਈ ਜੋ ਰਸਤੇ ਇਖਤਿਆਰ ਕੀਤੇ ਗਏ, ਉਹ ਦਹਿਸ਼ਤਨਾਕ ਸਾਬਿਤ ਹੋਏ। ਇੱਕ ਨੇਤਾ ਦੇ ਨੋਬਲ ਕਾਜ਼ ਨੇ ਇੱਕ ਭਿਆਨਕ ਰੂਪ ਧਾਰਨ ਕਰ ਲਿਆ। ਗਰੀਬੀ ਨੂੰ ਮਿਟਾਉਣ ਦੀ ਨੀਅਤ ਜਬਰਨ Nasbandi ਦੇ ਰੂਪ ਵਿੱਚ ਰਖੜੀ ਹੋ ਗਈ, ਜਿਸ ਨੇ ਲੱਖਾਂ ਜ਼ਿੰਦਗੀਆਂ ਉਜਾੜ ਦਿੱਤੀਆਂ। SanjayGandhi ਖੁਦ ਇਸ ਮੁਹਿੰਮ ਦੇ ਨਿਗਰਾਨ ਇੰਚਾਰਜ ਸਨ। ਉਹ ਪੱਖਪਾਤ ਅਤੇ ਕਠੋਰ ਫੈਸਲੇ ਲੈਣ ਲਈ ਜਾਣੇ ਜਾਂਦੇ ਸਨ।
ਜਦੋਂ ਕਿਸੇ ਨੇ ਉਹਨਾਂ ਨੂੰ ਨਸਬੰਦੀ ਦੀਆਂ ਜ਼ਬਰਨ ਕਾਰਵਾਈਆਂ ਬਾਰੇ ਚੇਤਾਵਨੀ ਦਿੱਤੀ, ਉਹ ਕਹਿੰਦੇ ਹਨ ਕਿ ਇਹ ਸਭ ਕਹਾਣੀਆਂ ਘੜੀਆਂ ਹੋਈਆਂ ਹਨ ਤੇ ਲੋਕ ਤਾਂ ਸਿਰਫ ਇਹ ਸ਼ਿਕਾਇਤ ਕਰ ਰਹੇ ਹਨ ਕਿ ਉਹਨਾਂ ਦਾ ਪ੍ਰੋਸੀਜਰ ਤੋਂ ਬਾਅਦ ਫਾਲੋ ਅਪ ਠੀਕ ਨਹੀਂ ਹੋਇਆ, ਨਸਬੰਦੀ ਤੇ ਕੋਈ ਅਫਸੋਸ ਨਹੀਂ। ਇਸ ਤੋਂ ਵੀ ਵੱਡੀ ਗੱਲ ਇਹ ਕਿ SanjayGandhi ਦਾ ਇਹ ਮੰਨਣਾ ਸੀ ਕਿ ਐਡਮਿਨਿਸਟ੍ਰੇਸ਼ਨ ਦੇ ਕੁਝ ਅਤੀ ਹੋ ਜਾਣੀ ਵੀ ਕਦੇ-ਕਦੇ ਵੱਡੇ ਕਾਰਜਾਂ ਵਿੱਚ ਹੋ ਜਾਂਦੀ ਹੈ। ਇਸ ਤਰ੍ਹਾਂ ਉਹਨਾਂ ਨੇ ਇਸ ਮਾਹੌਲ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ, ਪਰ ਹਕੀਕਤ ਵੱਖ ਸੀ। ਇੱਕ ਚੰਗੀ ਨੀਅਤ ਦਰਿੰਦਗੀ ਭਰੀਆਂ ਕਾਰਗੁਜ਼ਾਰੀਆਂ ਵਿੱਚ ਬਦਲ ਰਹੀ ਸੀ। ਖੌਫ ਦਾ ਰਾਜ, ਕੋਟਾ ਸਿਸਟਮ ਅਤੇ ਦਹਿਸ਼ਤ। ਕੋਟਾ ਸਿਸਟਮ, ਸ਼ਿਕਾਰੀਆਂ ਤੇ ਸੁਪਾਰੀਆਂ। ਸਰਕਾਰ ਨੇ ਨਸਬੰਦੀ ਮੁਹਿੰਮ ਦੀ ਰਫ਼ਤਾਰ ਤੇ ਨਤੀਜੇ ਯਕੀਨੀ ਬਣਾਉਣ ਲਈ ਇੱਕ ਸਖਤ ਕੋਟਾ ਪ੍ਰਣਾਲੀ ਲਾਗੂ ਕਰ ਦਿੱਤੀ। ਹਰ ਰਾਜ ਦੇ ਮੁੱਖ ਮੰਤਰੀ ਨੂੰ SanjayGandhi ਨੇ ਨਿਸ਼ਚਿਤ ਟਾਰਗੇਟ ਦਿੱਤੇ ਕਿ ਉਹਨਾਂ ਨੇ ਆਪਣੇ ਸੂਬੇ ਵਿੱਚ ਇੰਨੇ ਵਿਅਕਤੀਆਂ ਦੀ ਨਸਬੰਦੀ ਕਰਵਾਉਣੀ ਹੈ, ਕਿਸੇ ਵੀ ਕੀਮਤ ਤੇ। ਫਿਰ ਇਹ ਕੋਟੇ ਜ਼ਿਲ੍ਹਿਆਂ ਅਤੇ ਵਿਭਾਗਾਂ ਅੰਦਰ ਵੰਡੇ ਗਏ। ਅਫਸਰਾਂ ਨੂੰ ਸਨਮਾਨਿਤ ਕਰਨ ਲਈ ਮੈਡਲ ਰੱਖੇ ਗਏ ਜੇ ਉਹ ਟਾਰਗੇਟ ਪਾਰ ਕਰ ਜਾਣ। ਉੱਤਰ ਪ੍ਰਦੇਸ਼ ਅਤੇ ਬਿਹਾਰ ਵਿੱਚ ਸਭ ਤੋਂ ਵੱਧ ਨਸਬੰਦੀਆਂ ਹੋਈਆਂ ਤੇ ਉੱਥੇ ਦੇ ਕਮਿਸ਼ਨਰਾਂ ਨੂੰ ਸੋਨੇ ਦੇ ਮੈਡਲ ਮਿਲੇ। ਇੱਕ ਤਰ੍ਹਾਂ ਦਾ ਵਿਚਿੱਤਰ ਮੁਕਾਬਲਾ ਚੱਲ ਪਿਆ ਕਿ ਕੌਣ ਜ਼ਿਆਦਾ ਨਸਬੰਦੀਆਂ ਕਰਵਾ ਸਕਦਾ ਹੈ। ਹਰ ਸਰਕਾਰੀ ਅਧਿਕਾਰੀ ਜਿਵੇਂ ਇੱਕ ਸ਼ਿਕਾਰੀ ਬਣਾ ਦਿੱਤਾ ਗਿਆ। ਸਰਕਾਰੀ ਅਧਿਆਪਕ, ਪੱਤਰਾਧਿਕਾਰੀ, ਪੁਲਿਸ ਕਾਂਸਟੇਬਲ, ਪਟਵਾਰੀ, ਕਲਰਕ ਸਭ ਨੂੰ ਮਹੀਨੇ ਦੇ ਅਖੀਰ ਵਿੱਚ ਆਪਣਾ ਨਸਬੰਦੀ ਟਾਰਗੇਟ ਪੂਰਾ ਕਰਨ ਦੀ ਬੇੜੀ ਜੋੜੀ ਗਈ। ਜੋ ਕਰਮਚਾਰੀ ਆਪਣੇ ਲਕਸ਼ ਪੂਰੇ ਨਹੀਂ ਕਰ ਸਕੇ, ਉਹਨਾਂ ਦੀ ਤਨਖਾਹ ਰੋਕ ਲਈ ਜਾਂ ਅਗਲਾ ਤਬਾਦਲਾ ਜਾਂ ਤਰੱਕੀ ਰੁਕਾਵਟ 'ਚ ਪਾ ਦਿੱਤੀ ਜਾਂਦੀ ਸੀ। ਕਈ ਸਟੇਟਾਂ ਵਿੱਚ ਤਾਂ ਹੁਕਮ ਜਾਰੀ ਹੋਏ ਕਿ ਜਦ ਤੱਕ ਸਰਕਾਰੀ ਨੌਕਰ ਆਪਣੀ ਆਪਣੀ ਨਸਬੰਦੀ ਨਾ ਕਰਵਾ ਲੈਣ ਜਾਂ ਨਸਬੰਦੀ ਸਰਟੀਫਿਕੇਟ ਨਾ ਦੇਣ, ਤਦ ਤੱਕ ਉਹਨਾਂ ਨੂੰ ਤਨਖਾਹ ਨਹੀਂ ਮਿਲੇਗੀ। ਇਹਨਾਂ ਹੁਕਮਾਂ ਦੀ ਤਸਦੀਕ ਤੁਹਾਨੂੰ ਉਸ ਵੇਲੇ ਦੇ ਅਖਬਾਰਾਂ ਦੀਆਂ ਸੁਰਖੀਆਂ ਕਰਦਿਆਂ ਮਿਲ ਜਾਂਦੀ ਹਨ। "Sterilization for salaries, targets over humans", ਅਰਥਾਤ ਤਨਖਾਹਾਂ ਲਈ ਨਸਬੰਦੀ ਅਤੇ ਟਾਰਗੇਟ ਮਨੁੱਖੀ ਜ਼ਿੰਦਗੀਆਂ ਤੋਂ ਵੱਡੇ ਹੋ ਗਏ ਸਨ। ਇਹ ਸੁਰਖੀਆਂ ਵੇਖ ਸਾਰੇ ਦੇਸ਼ ਵਿੱਚ ਸਦਮੇ ਵਾਲਾ ਮਾਹੌਲ ਬਣ ਗਿਆ ਸੀ। ਸਖਤ ਸਰਕਾਰੀ ਫਰਮਾਨ। ਹੁਕਮ ਇਹਨਾਂ ਹੱਦਾਂ ਤੱਕ ਸੀ ਕਿ ਜੀਵਨ ਦੀਆਂ ਬੁਨਿਆਦੀ ਸਹੂਲਤਾਂ ਨੂੰ ਵੀ ਨਸਬੰਦੀ ਨਾਲ ਜੋੜ ਦਿੱਤਾ ਗਿਆ। ਕਈ ਹਿੱਸਿਆਂ ਵਿੱਚ ਮਾਲਵੀਅਤ ਇਹ ਸੀ ਕਿ ਜਿਸ ਨੇ ਨਸਬੰਦੀ ਨਹੀਂ ਕਰਵਾਈ, ਉਸ ਨੂੰ ਨਾ ਸਾਫ਼ ਪਾਣੀ ਮਿਲੇਗਾ, ਨਾ ਰਾਸ਼ਨ ਕਾਰਡ ਜਾਰੀ ਹੋਵੇਗਾ, ਨਾ ਹੀ ਸਰਕਾਰੀ ਹਸਪਤਾਲ ਵਿੱਚ ਇਲਾਜ। ਪਿੰਡਾਂ ਵਿੱਚ ਜੇ ਲੋਕ ਮੁਹਿੰਮ ਦਾ ਵਿਰੋਧ ਕਰਦੇ ਤਾਂ ਉਹਨਾਂ ਦੇ ਖੇਤਾਂ ਨੂੰ ਪਾਣੀ ਦੀ ਸਪਲਾਈ ਕੱਟ ਦਿੱਤੀ ਜਾਂਦੀ ਸੀ। ਸਧਾਰਨ ਲੋਕਾਂ ਲਈ ਇੱਕ ਸਰਟੀਫਿਕੇਟ ਦੀ ਲੋੜ ਪੈ ਗਈ ਸੀ, ਨਸਬੰਦੀ ਸਰਟੀਫਿਕੇਟ। ਇਹ ਸਰਟੀਫਿਕੇਟ ਪੇਸ਼ ਕਰਨਾ ਲਾਜ਼ਮੀ ਹੋ ਗਿਆ ਤਨਖਾਹ ਵਾਸਤੇ, ਡਰਾਈਵਿੰਗ ਲਾਇਸੈਂਸ ਤੋਂ ਲੈ ਕੇ ਰੇਹੜੀ ਜਾਂ ਟੈਕਸੀ ਲਾਇਸੈਂਸ ਰੀਨਿਊ ਕਰਵਾਉਣ ਲਈ, ਇੱਥੋਂ ਤੱਕ ਕਿ ਬੱਚਿਆਂ ਦੇ ਸਕੂਲ ਵਿੱਚ ਦਾਖਲੇ ਲਈ ਵੀ ਮਾਪਿਆਂ ਦੀ ਨਸਬੰਦੀ ਦਾ ਸਬੂਤ ਤਲਬ ਹੁੰਦਾ।
ਇਹ ਇੱਕ ਸਿਆਸੀ ਯੁੱਗ ਦੌਰਾਨ ਮੁਲਕ ਦਾ ਦ੍ਰਿਸ਼ ਸੀ। ਲਕਸ਼ਾਂ ਦੀ ਹੋੜ ਵਿੱਚ ਮਨੁੱਖੀ ਹੱਕ ਅਤੇ ਜ਼ਿੰਦਗੀਆਂ ਦੀ ਕਦਰ ਖਤਮ ਹੋ ਰਹੀ ਸੀ। ਜਬਰ ਅਤੇ ਦਹਿਸ਼ਤ ਦੇ ਹੱਥਕੰਡੇ। ਜਦੋਂ ਲੋਕ ਖੁਸ਼ੀ-ਖੁਸ਼ੀ ਨਾਲ Nasbandi ਲਈ ਤਿਆਰ ਨਹੀਂ ਹੋਏ, ਤਾਂ ਸਰਕਾਰ ਨੇ ਜਬਰ ਦਾ ਰੂਪ ਧਾਰਿਆ। ਪੁਲਿਸ ਅਤੇ ਪ੍ਰਭਾਵਸ਼ਾਲੀ ਅਧਿਕਾਰੀ ਹੁਣ ਚੌਪੀੜੇ ਤੇ ਉਤਰ ਆਏ। ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ ਅਤੇ ਜਿੱਥੇ ਵੀ ਗਰੀਬ ਜਾਂ ਮਜ਼ਦੂਰ ਨਜ਼ਰ ਆਉਂਦਾ, ਪੁਲਿਸ ਉਸ ਨੂੰ ਪਕੜ ਲੈਂਦੀ। ਨਾ ਉਮਰ ਦੇਖੀ ਜਾਂਦੀ ਤੇ ਨਾ ਹੀ ਇਹ ਕਿ ਉਸ ਦਾ ਵਿਆਹ ਹੋਇਆ ਕਿ ਨਹੀਂ। ਗਰੀਬ, ਅਨਪੜ੍ਹ, ਮਜਬੂਰ ਲੋਕ, ਰੇਂਗਟੇ, ਕੂੜੇ ਕਰਕਟ ਤੇ ਸੌਣ ਵਾਲੇ ਗਰੀਬ, ਕੁਆਰੇ ਤੇ ਬੱਚਿਆਂ ਬਿਨਾਂ ਨਵ ਵਿਆਹੇ ਹਸਪਤਾਲ ਦੇ ਮਰੀਜ਼, ਕੋਈ ਵੀ ਬਖਸ਼ਿਆ ਨਹੀਂ ਜਾਂਦਾ ਸੀ। ਟ੍ਰੇਨਾਂ ਵਿੱਚ ਜੋ ਮੁਫਤ ਯਾਤਰਾ ਕਰਦੇ ਮਿਲੇ, ਉਹਨਾਂ ਨੂੰ ਟਿਕਟ ਚੈਕਰ ਰਾਹੀਂ ਡਰਾਇਆ ਜਾਂਦਾ ਕਿ ਭਾਰੀ ਜੁਰਮਾਨਾ ਭਰੋ ਜਾਂ ਫਿਰ ਇੱਕ ਸ਼ਰਤ ਤੇ ਬਖਸ਼ੀਸ਼ ਮਿਲੇਗੀ, Nasbandi ਕਰਵਾਉਣ ਤੇ ਤੁਹਾਨੂੰ ਛੱਡ ਦਿੱਤਾ ਜਾਵੇਗਾ। ਇਹ ਜਾਣ ਕੇ ਕਈ ਲੜਕੇ ਜਵਾਰ ਮੇਲਿਆਂ ਤੋਂ ਲਾਂਭੇ ਰਹਿਣ ਲੱਗੇ, ਕਿਉਂਕਿ ਉੱਥੇ ਹਾਕਮ ਲਪੇਟ ਵਿੱਚ ਲੈ ਸਕਦੇ ਸਨ। ਇੱਕ ਡਰਾਸਟਿਕ ਵਾਕਿਆ ਮਸ਼ਹੂਰ ਹੈ। ਡਾਕਟਰ ਅਰਵਿੰਦ ਭੋਪਾਲਕਰ ਯਾਦ ਕਰਦੇ ਹਨ ਕਿ 1976 ਵਿੱਚ ਉਹਨਾਂ ਦੀ ਟੀਮ ਨੇ ਇੰਨੀਆਂ ਵੱਧ ਸਰਜਰੀਆਂ ਕਰ ਦਿੱਤੀਆਂ ਕਿ ਗਿਣਤੀ ਭੁੱਲ ਗਏ। ਉਹ ਕਹਿੰਦੇ ਹਨ ਕਿ ਸਾਨੂੰ ਹੁਕਮ ਸੀ ਜਿੰਨੇ ਹੋ ਸਕਣ ਉਨੇ ਮਰਦਾਂ ਦਾ ਆਪਰੇਸ਼ਨ ਕਰ ਦਿੱਤਾ ਜਾਵੇ। ਇੱਥੋਂ ਤੱਕ ਕਿ ਇੱਕ ਰੈਵਨਿਊ ਅਫਸਰ ਆਪਣੇ ਜੋਸ਼ ਵਿੱਚ ਆਪਣੇ ਡਾਕਟਰ ਦੇ ਪਿਤਾ ਜੀ ਨੂੰ ਹੀ ਸਾਡੇ ਕੈਂਪ ਵਿੱਚ ਲੈ ਆਇਆ ਸੀ। ਹਾਲਾਂਕਿ ਕੁਝ ਡਾਕਟਰਾਂ ਨੇ ਸੰਵੇਦਨਾ ਦੇ ਮੱਦੇਨਜ਼ਰ ਕੁਆਰਿਆਂ ਜਾਂ ਬਿਨਾਂ ਬੱਚਿਆਂ ਵਾਲੇ ਨਵ ਵਿਆਹੇ ਜੋੜਿਆਂ ਨੂੰ ਕਦੇ-ਕਦੇ ਛੱਡ ਵੀ ਦਿੱਤਾ, ਕਿਉਂਕਿ ਡਾਕਟਰਾਂ ਦੇ ਵੀ ਦਿਲ ਹੁੰਦੇ ਹਨ, ਉਹ ਕਹਿੰਦੇ ਹਨ, ਪਰ ਬਹੁਤ ਵਾਰੀ ਇਹ ਮੌਕਾ ਨਹੀਂ ਮਿਲਦਾ ਸੀ। ਡਰ ਅਤੇ ਬੇਇਤਮਾਦੀ ਦਾ ਮਾਹੌਲ। ਇਹ ਸਾਰੇ ਹੱਥਕੰਡੇ ਦੇਖ ਕੇ ਆਮ ਲੋਕਾਂ ਵਿੱਚ ਭੈ ਫੈਲ ਗਿਆ। ਪਿੰਡਾਂ ਵਿੱਚ ਅਫਵਾਹਾਂ ਫੈਲ ਚੁੱਕੀਆਂ ਸਨ ਕਿ Nasbandi ਵਾਲੀ ਗੱਡੀ ਜਦੋਂ ਆਉਂਦੀ ਤਾਂ ਮੁੰਡੇ ਮਰਦ ਨੂੰ ਚੁੱਪਚਾਪ ਚੁੱਕ ਕੇ ਕੱਟ ਦੇਣਗੇ। ਨਤੀਜੇ ਵਜੋਂ ਪਿੰਡਾਂ ਦੇ ਨੌਜਵਾਨ ਰਾਤੀਂ ਘਰ ਛੱਡ ਕੇ ਖੇਤਾਂ ਵਿੱਚ ਜਾ ਸੌਂਦੇ ਸਨ, ਤਾਂ ਜੋ ਪੁਲਿਸ ਵੱਲੋਂ ਕਿਸੇ ਅਚਾਨਕ ਘੇਰੇ ਤੋਂ ਬਚ ਸਕਣ। ਕਈ-ਕਈ ਦਿਨ ਤੇ ਰਾਤਾਂ ਲੋਕ ਕਣਕ ਦੇ ਖੇਤਾਂ ਵਿੱਚ, ਟਿੱਬਿਆਂ ਵਿੱਚ, ਜੰਗਲਾਂ ਵਿੱਚ ਲੁਕਦੇ ਰਹੇ ਕਿ ਕਿਤੇ ਉਹਨਾਂ ਦੀ ਜ਼ਬਰਦਸਤੀ Nasbandi ਨਾ ਕਰ ਦਿੱਤੀ ਜਾਵੇ। ਲੋਕ ਜਿਨ੍ਹਾਂ ਨੇ ਸਦਾ ਪੁਲਿਸ ਨੂੰ ਰਾਖੀਕਾਰ ਸਮਝਿਆ ਸੀ, ਹੁਣ ਉਹਨਾਂ ਲਈ ਪੁਲਿਸ ਦਹਿਸ਼ਤ ਦੀ ਮੂਰਤ ਬਣ ਗਈ ਸੀ। ਪੁਲਿਸ ਦੀਆਂ ਗਸ਼ਤੀ ਵੈਨਾਂ ਦੀਆਂ ਆਵਾਜ਼ਾਂ ਨੇ ਲੋਕਾਂ ਦੇ ਦਿਲਾਂ ਵਿੱਚ ਹੌਲ ਪਾ ਦਿੱਤਾ। ਇਹ ਤਾਂ ਇੱਕ ਖੌਫ ਦਾ ਰਾਜ ਸੀ। ਹਕੀਕਤਾਂ ਤੇ ਦਰਦਨਾਕ ਕਿੱਸੇ। ਉਟਾਵਰ ਦੀ ਦੁਖਾਂਤ ਕਥਾ। ਉਪਰੋਕਤ ਭੂਮਿਕਾ ਵਿੱਚ ਜਿਸ ਉਟਾਵਰ ਪਿੰਡ ਦਾ ਉਲੇਖ ਹੈ, ਉਸ ਘਟਨਾ ਨੇ ਇਤਿਹਾਸ ਵਿੱਚ ਖਾਸ ਥਾਂ ਬਣਾਈ। 6 ਨਵੰਬਰ 1976 ਨੂੰ 2:30 ਵਜੇ ਸਵੇਰੇ ਉਟਾਵਰ, ਜੋ ਇੱਕ ਮਿਓ ਮੁਸਲਿਮ ਬਹੁਲ ਪਿੰਡ ਸੀ, ਨੂੰ ਪੂਰੀ ਤਰ੍ਹਾਂ ਘੇਰ ਲਿਆ ਗਿਆ। ਉੱਥੇ ਦੇ ਵਾਸੀ ਹੁਕਮ ਮੰਨਣ ਨੂੰ ਮਜਬੂਰ ਹੋਏ।
400 ਦੇ ਕਰੀਬ ਮਰਦਾਂ ਨੂੰ ਜਬਰਨ ਇਕੱਠਾ ਕਰਕੇ ਬੱਸਾਂ ਵਿੱਚ ਭਰਿਆ ਗਿਆ ਅਤੇ ਹੋਰ ਲੋਕਾਂ ਨੂੰ ਖੋਜਦਿਆਂ ਪੁਲਿਸ ਘਰਾਂ ਦੇ ਦਰਵਾਜ਼ੇ ਤੋੜਦੀ ਫਿਰੀ। ਪੁਲਿਸ ਵਾਲਿਆਂ ਨੇ ਕੁਝ ਘਰਾਂ ਵਿੱਚੋਂ ਕੀਟਲੀਆਂ, ਰੇਸ਼ਮੀ ਕੱਪੜੇ, ਵਧੀਆ ਕੜੇ ਆਦਿ ਵੀ ਉਠਾ ਲਏ। ਪਿੰਡ ਵਾਸੀਆਂ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਘਰ ਲੁੱਟੇ ਗਏ। ਕੁੱਲ 800 ਦੇ ਲਗਭਗ ਜਬਰਨ ਵੈਸੈਕਟਮੀਆਂ ਉਸ ਰਾਤ ਹੋਈਆਂ। 15 ਸਾਲ ਤੋਂ ਉੱਪਰ ਦੇ ਹਰੇਕ ਮੁੰਡੇ ਨੂੰ ਵੀ ਨਹੀਂ ਬਖਸ਼ਿਆ ਗਿਆ। 13 ਸਾਲਾ ਮੁਹੰਮਦ ਨੂਰ ਪੁਲਿਸ ਦੀ ਲਪੇਟ 'ਚ ਆ ਗਿਆ ਸੀ। ਉਹਨੂੰ ਮਾਰ ਪਈ, ਪਰ ਜਦ ਪਤਾ ਲੱਗਾ ਕਿ ਉਹ ਬਹੁਤ ਛੋਟਾ ਹੈ ਤਾਂ ਛੱਡ ਦਿੱਤਾ ਗਿਆ। ਕਈ ਬਜ਼ੁਰਗਾਂ ਦੀ ਵੀ ਵੈਸੈਕਟਮੀ ਕਰ ਦਿੱਤੀ ਗਈ, ਹਾਲਾਂਕਿ ਉਹਨਾਂ ਦੀ ਉਮਰ 70 ਪਾਰ ਸੀ। ਇਸ ਘਟਨਾ ਤੋਂ ਪਿੰਡ ਸਦਮੇ ਵਿੱਚ ਸੀ। ਪਿੰਡ ਦੇ ਜਿਸ ਵੀ ਘਰ ਦਾ ਮਰਦ ਗਾਇਬ ਸੀ, ਉਹ ਘਰ ਨਹੀਂ ਪਰਤੇ। ਕਈ ਦਿਨਾਂ ਤੱਕ ਲੁਕੇ ਰਹੇ। ਪਿੰਡ ਇੱਕ ਸ਼ਮਸ਼ਾਨ ਘਾਟ ਵਰਗਾ ਸੁੰਨਾ ਬਣ ਗਿਆ ਸੀ। ਨੂਰ ਯਾਦ ਕਰਦੇ ਹਨ ਕਿ ਹਰ ਪਾਸੇ ਚੁੱਪ ਕਰਾਉਣ ਵਾਲਾ ਸੰਨਾਟਾ ਛਾ ਗਿਆ ਸੀ। ਸਰਪੰਚ ਦਾ ਹੌਸਲਾ। ਉਟਾਵਰ ਦੇ ਸਰਪੰਚ ਅਬਦੁਲ ਰਹਿਮਾਨ ਨੇ ਅਧਿਕਾਰੀਆਂ ਅੱਗੇ ਅਖੀਰੀ ਵਾਰੀ ਹਿੰਮਤ ਦਿਖਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮੁਹਿੰਮ ਸ਼ੁਰੂ ਹੋਣ ਤੋਂ ਪਹਿਲਾਂ ਅਧਿਕਾਰੀ ਉਸ ਨੂੰ ਆ ਕੇ ਕਹਿ ਗਏ ਕਿ ਕੁਝ ਆਦਮੀ ਸਾਡੇ ਹਵਾਲੇ ਕਰ ਦਿਓ, ਤਾਂ ਰਹਿਮਾਨ ਨੇ ਇੱਕ ਪ੍ਰਸਿੱਧ ਜਵਾਬ ਦਿੱਤਾ। ਉਹ ਕਹਿੰਦੇ ਹਨ ਕਿ ਮੈਂ ਆਪਣੇ ਇਲਾਕੇ ਤੋਂ ਤਾਂ ਕੋਈ ਕੁੱਤਾ ਵੀ ਨਹੀਂ ਦਵਾਂਗਾ ਤੇ ਤੁਸੀਂ ਤਾਂ ਮੈਨੂੰ ਮਨੁੱਖ ਮੰਗ ਰਹੇ ਹੋ, ਕਦੇ ਨਹੀਂ। ਇਹ ਬੋਲ ਅੱਜ ਵੀ ਇਸ ਪਿੰਡ ਵਿੱਚ ਦਰਦ ਭਰੇ ਲੋਕ ਕਥੇ ਵਾਂਗ ਯਾਦ ਕੀਤੇ ਜਾਂਦੇ ਹਨ। ਕਹਿੰਦੇ ਹਨ ਕਿ ਕਈ ਵੱਡੇ ਬਜ਼ੁਰਗਾਂ ਨੇ ਆਪ ਹੀ ਪੁਲਿਸ ਅੱਗੇ ਹੱਥ ਚੁੱਕ ਦਿੱਤੇ ਕਿ ਚਲੋ, ਸਾਡੇ ਨਾਲ ਜੋ ਕਰਨਾ ਹੈ ਕਰ ਲਓ, ਪਰ ਹੋਰ ਕਿਸੇ ਨੂੰ ਨਾ ਛੇੜੋ। ਪਿੰਡ ਵਾਸੀ ਮੁਹੰਮਦ ਦੀਨੂ ਆਖਦਾ ਹੈ ਕਿ ਅਸੀਂ ਕੁਝ ਬੰਦੇ ਆਤਮ ਬਲੀ ਦੇ ਕੇ ਪਿੰਡ ਬਚਾਇਆ ਸੀ। ਅੱਜ ਦੇਖੋ, ਗਲੀਆਂ 'ਚ ਰੱਬ ਦੇ ਬੱਚੇ ਖੇਡ ਰਹੇ ਹਨ, ਉਹ ਆਪਣੇ ਪੋਤੇ ਪੋਤਰੀਆਂ ਵੱਲ ਇਸ਼ਾਰਾ ਕਰਦੇ ਕਹਿੰਦੇ ਹਨ। ਪਰ ਅਸਲ 'ਚ ਉਸ ਰਾਤ ਨੇ ਪਿੰਡ ਦੀ ਰੂਹ ਤੇ ਅਮਿਟ ਛਾਪ ਛੱਡ ਦਿੱਤੀ। Nasbandi ਦੇ ਦੀਰਘਕਾਲੀਨ ਜ਼ਖਮ। ਉਟਾਵਰ ਦੀ ਹੀ ਮਿਸਾਲ ਲੈ ਲਈ ਜਾਵੇ ਤਾਂ ਇਸ ਘਟਨਾ ਤੋਂ ਬਾਅਦ ਪ੍ਰਭਾਵ ਇਹ ਹੋਇਆ ਕਿ ਪੜੋਸੀ ਪਿੰਡਾਂ ਨੇ ਉਟਾਵਰ ਦੇ ਮਰਦਾਂ ਨਾਲ ਆਪਣੀਆਂ ਧੀਆਂ ਬਹੂਆਂ ਦੀਆਂ ਸ਼ਾਦੀਆਂ ਕਰਨੀਆਂ ਬੰਦ ਕਰ ਦਿੱਤੀਆਂ। ਜੇਕਰ ਕੋਈ ਰਿਸ਼ਤਾ ਹੋਇਆ ਵੀ ਸੀ, ਉਹਨਾਂ ਨੂੰ ਤੋੜ ਦਿੱਤਾ ਗਿਆ। ਭਾਵੇਂ ਜੋ ਮਰਦ Nasbandi ਤੋਂ ਬਚ ਗਏ ਸਨ, ਉਹਨਾਂ ਨਾਲ ਵੀ ਇਹਤਿਆਤ ਵਰਤੀ ਗਈ ਕਿ ਕਿਧਰੇ ਇਹ ਸ਼ਰਮਿੰਦਾ ਪਿੰਡ ਦਾ ਦਾਗ ਲੱਗੀ ਕੁੱਲ ਵਿੱਚ ਵਿਆਹ ਨਾ ਹੋ ਜਾਵੇ। ਜਿਨ੍ਹਾਂ ਨੌਜਵਾਨਾਂ ਦੀ ਜਬਰਨ Nasbandi ਹੋ ਚੁੱਕੀ ਸੀ, ਉਹਨਾਂ ਵਿੱਚੋਂ ਕਈਆਂ ਦੀ ਮਨੋਦਸ਼ਾ ਬਦ ਤੋਂ ਬਦਤਰ ਹੋ ਗਈ। ਕਈ ਜ਼ਿਹਨੀ ਸਦਮੇ ਤੋਂ ਕਦੇ ਨਹੀਂ ਉੱਭਰ ਪਾਏ ਤੇ ਸਾਲਾਂ ਸਾਲ ਚਿੰਤਿਤ ਜਾਂ ਮਾਨਸਿਕ ਦਬਾਅ ਹੇਠ ਰਹੇ। ਕੁਝ ਕਹਿੰਦੇ ਹਨ ਕਿ ਟੈਨਸ਼ਨ ਤੇ ਸਮਾਜਿਕ ਟਿਚਕਰਾਂ ਨੇ ਉਹਨਾਂ ਨੂੰ ਅੰਦਰ ਹੀ ਅੰਦਰ ਮਾਰ ਦਿੱਤਾ। ਇਹ ਸਿਰਫ ਉਟਾਵਰ ਦੀ ਗੱਲ ਨਹੀਂ, ਭਾਰਤ ਦੇ ਅਨੇਕਾਂ ਪਿੰਡ ਸ਼ਹਿਰਾਂ ਵਿੱਚ ਇਹ ਡਰ ਅਤੇ ਤਬਾਹੀ ਦੇ ਨਿਸ਼ਾਨ ਛੱਡ ਗਿਆ। ਕੈਂਪਾਂ ਵਿੱਚ ਲਾਪਰਵਾਹੀਆਂ।
ਇਸ ਜ਼ਬਰ ਨੂੰ ਲਾਗੂ ਕਰਨ ਲਈ ਸਰਕਾਰ ਨੇ ਤੁਰੰਤ ਫੁਰੰਤ ਖੁੱਲ੍ਹੇ ਮੈਦਾਨਾਂ ਦੀ ਤਰ੍ਹਾਂ ਕੈਂਪ ਲਗਾਏ, ਜਿੱਥੇ ਵੱਡੀ ਗਿਣਤੀ ਵਿੱਚ ਵੈਸੈਕਟਮੀਆਂ ਕੀਤੀਆਂ ਜਾਂਦੀਆਂ। ਸਾਫ਼ ਸੁਥਰਾਈ ਅਤੇ ਸੁਰੱਖਿਆ ਦੇ ਨਿਰੰਤਰ ਅਭਾਵ ਕਰਕੇ ਕਈ ਆਪਰੇਸ਼ਨਾਂ 'ਚ ਇਨਫੈਕਸ਼ਨ ਪੈ ਗਏ, ਕਈ ਮਰੀਜ਼ ਮਰ ਗਏ। 1774 ਤੋਂ ਵੱਧ ਮਰੀਜ਼ ਐਸੀਆਂ ਹੀ ਗਲਤ ਸਰਜਰੀਆਂ ਕਰਕੇ ਦਮ ਤੋੜ ਗਏ। ਹੌਲੀ-ਹੌਲੀ ਕੈਂਪਾਂ 'ਚ ਬਿਨਾਂ ਪੂਰਾ ਬੇਹੋਸ਼ ਕੀਤਿਆਂ ਆਪਰੇਸ਼ਨ, ਇੱਕ ਵਾਰ ਦੀ ਕੱਟੀ ਹੋਈ ਨਸ ਨੂੰ ਫੇਰ ਕੱਟ ਦੇਣਾ, ਇਹਨਾਂ ਗਲਤੀਆਂ ਦੀਆਂ ਕਈ ਕਹਾਣੀਆਂ ਬਾਅਦ ਵਿੱਚ ਸਾਹਮਣੇ ਆਈਆਂ। ਮਿਸਾਲ ਵਜੋਂ ਹਰਿਆਣੇ ਦੇ ਹਵਾ ਸਿੰਘ ਨੂੰ ਬੱਸ 'ਚੋਂ ਉਤਾਰ ਕੇ ਜ਼ੋਰ ਨਾਲ Nasbandi ਲਈ ਲਿਜਾਇਆ ਗਿਆ। ਉਸ ਨੂੰ ਇਨਫੈਕਸ਼ਨ ਹੋ ਗਿਆ ਤੇ ਕੁਝ ਦਿਨਾਂ ਵਿੱਚ ਉਸ ਦੀ ਮੌਤ ਹੋ ਗਈ। ਮਹਾਰਾਸ਼ਟਰ ਦੇ ਸ਼ਾਹੂ ਦੀ ਪਹਿਲਾਂ ਹੀ Nasbandi ਹੋ ਚੁੱਕੀ ਸੀ। ਪੁਲਿਸ ਨੇ ਨਾ ਸੁਣ ਕੇ ਉਸ ਦੀ ਦੂਜੀ ਵਾਰ Nasbandi ਕਰ ਦਿੱਤੀ। ਉਹ ਬੇਹੋਸ਼ੀ 'ਚ ਪਿੱਟਿਆ ਵੀ ਗਿਆ। ਇੱਕ ਬਜ਼ੁਰਗ ਹਰੀਜਨ, ਯਾਨੀ 70 ਸਾਲਾ ਬਜ਼ੁਰਗ ਜਿਸ ਦੇ ਦੰਦ ਵੀ ਨਹੀਂ ਸਨ, ਨੂੰ ਵੀ Nasbandi ਦੌਰਾਨ ਮਾਰ ਦਿੱਤਾ ਗਿਆ। ਇਹਨਾਂ ਮਾਮਲਿਆਂ ਤੇ ਉਸ ਵੇਲੇ ਦੇ ਬੰਦ ਪਏ ਅਖਬਾਰ ਚੁੱਪ ਸਨ, ਪਰ ਲੋਕ ਸਹਿਮੇ ਹੋਏ ਸਨ। ਇਹਨਾਂ ਕੈਂਪਾਂ 'ਚ ਹਜ਼ਾਰਾਂ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੇ ਐਮਰਜੈਂਸੀ ਖਤਮ ਹੋਣ ਤੇ ਸਰਕਾਰ ਖਿਲਾਫ ਕੇਸ ਕੀਤੇ, ਪਰ ਉਸ ਸਮੇਂ ਹੱਕ ਦੀ ਆਵਾਜ਼ ਕਿਸੇ ਨੇ ਨਾ ਸੁਣੀ। ਵਿਰੋਧ, Punjab ਵਿੱਚ ਲੋਕਤੰਤਰ ਬਚਾਓ ਮੋਰਚਾ। Punjab ਵਿੱਚ ਹੈਰਤ ਅੰਗੇਜ਼ ਵਿਰੋਧ। ਐਮਰਜੈਂਸੀ ਦੇ ਜ਼ੁਲਮ ਦਾ ਸਭ ਤੋਂ ਜ਼ੋਰਦਾਰ ਵਿਰੋਧ ਜੇਕਰ ਕਿਸੇ ਇੱਕ ਸੂਬੇ ਨੇ ਕੀਤਾ, ਤਾਂ ਉਹ ਸੀ Punjab. ਜਿਵੇਂ ਹੀ ਐਮਰਜੈਂਸੀ ਲਾਗੂ ਹੋਈ, ਅੰਮ੍ਰਿਤਸਰ ਵਿੱਚ ਅਕਾਲੀ ਆਗੂਆਂ ਨੇ ਅਕਾਲ ਤਖਤ ਸਾਹਿਬ ਤੇ ਮੀਟਿੰਗ ਕੀਤੀ ਅਤੇ ਐਲਾਨ ਕੀਤਾ ਕਿ ਕਾਂਗਰਸ ਦੇ ਇਸ ਫਾਸ਼ਿਸਟ ਰਾਜ ਦਾ ਡਟ ਕੇ ਮੁਕਾਬਲਾ ਕੀਤਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਨੇ 9 ਜੁਲਾਈ 1975 ਨੂੰ ਅੰਮ੍ਰਿਤਸਰ ਤੋਂ ਲੋਕਤੰਤਰ ਬਚਾਓ ਮੋਰਚੇ ਦੀ ਸ਼ੁਰੂਆਤ ਕੀਤੀ ਅਤੇ ਇਹ ਦੇਸ਼ ਦਾ ਸਭ ਤੋਂ ਪਹਿਲਾ ਅਤੇ ਸਭ ਤੋਂ ਵੱਡਾ ਮੋਰਚਾ ਸੀ, ਜਿਸ ਵਿੱਚ ਹਰ ਰੋਜ਼ ਸੈਂਕੜੇ ਸਿੱਖ ਆਪਣੀ ਗ੍ਰਿਫਤਾਰੀ ਦੇ ਰਹੇ ਸਨ। ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚਰਨ ਸਿੰਘ ਲੌਂਗੋਵਾਲ ਦੀ ਅਗਵਾਈ ਹੇਠ ਇਸ ਅੰਦੋਲਨ ਨੇ ਜਲਦ ਹੀ ਜਨ ਅੰਦੋਲਨ ਦਾ ਰੂਪ ਧਾਰ ਲਿਆ। 2 ਸਾਲ ਵਿੱਚ 40,000 ਤੋਂ ਵੱਧ ਅਕਾਲੀ ਕਾਰਕੁਨਾਂ ਅਤੇ ਆਗੂਆਂ ਨੇ ਜੇਲ੍ਹਾਂ ਭਰ ਦਿੱਤੀਆਂ। ਲੋਕਤੰਤਰ ਰਹੇਗਾ ਜਾਂ ਨਹੀਂ? ਅਕਾਲੀ ਨੇਤਾਵਾਂ ਦੇ ਜਜ਼ਬੇ ਦਾ ਅਹਿਸਾਸ ਇਸ ਗੱਲ ਤੋਂ ਹੋਇਆ ਜਦੋਂ ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਸੱਤਾ ਲਈ ਨਹੀਂ, ਦੇਸ਼ ਦੇ ਲੋਕਤੰਤਰ ਲਈ ਲੜ ਰਹੇ ਹਾਂ। ਉਹ ਕਹਿੰਦੇ ਹਨ, ਗੱਲ ਇਹ ਨਹੀਂ ਕਿ IndiraGandhi ਸਰਕਾਰ ਵਿੱਚ ਰਹੇ ਜਾਂ ਨਾ ਰਹੇ, ਮੁੱਦਾ ਇਹ ਹੈ ਕਿ ਇਸ ਦੇਸ਼ ਵਿੱਚ ਲੋਕਤੰਤਰ ਬਚੇਗਾ ਜਾਂ ਨਹੀਂ। ਇਹ ਮੋਰਚਾ ਇੱਕ ਇਤਿਹਾਸਿਕ ਕਹਾਣੀ ਦੀ ਤਰ੍ਹਾਂ ਚੱਲਿਆ। ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਗੁਰਚਰਨ ਸਿੰਘ ਟੌਹੜਾ ਅਤੇ ਜਗਦੇਵ ਸਿੰਘ ਤਲਵੰਡੀ ਵਰਗੇ ਆਗੂਆਂ ਨੇ ਪਹਿਲੇ ਹੀ ਦਿਨ ਗ੍ਰਿਫਤਾਰੀ ਦੇ ਕੇ ਸੰਦੇਸ਼ ਦੇ ਦਿੱਤਾ ਕਿ ਉਹ ਪਿੱਛੇ ਹਟਣ ਵਾਲੇ ਨਹੀਂ।
ਦਿੱਲੀ ਦੀ ਕੇਂਦਰੀ ਸਰਕਾਰ ਨੇ ਅਕਾਲੀਆਂ ਨੂੰ ਰਜਾਉਣ ਦੀ ਕੋਸ਼ਿਸ਼ ਵੀ ਕੀਤੀ। ਪ੍ਰਧਾਨ ਮੰਤਰੀ ਦਫ਼ਤਰ ਤੋਂ ਸੁਨੇਹਾ ਆਇਆ ਕਿ ਜੇ ਤੁਸੀਂ ਐਮਰਜੈਂਸੀ ਦਾ ਵਿਰੋਧ ਨਾ ਕਰੋ ਤਾਂ Punjab ਤੇ ਹਮੇਸ਼ਾ ਤੁਹਾਡਾ ਰਾਜ ਰਹੇਗਾ। ਪਰ ਸਿੱਖ ਆਗੂਆਂ ਨੇ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ। ਉਸ ਸਮੇਂ ਦੇ ਆਗੂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ, "ਸਾਨੂੰ 5 ਸਾਲ ਸੱਤਾ ਦਾ ਲਾਲਚ ਨਹੀਂ, ਸਾਡੇ ਲਈ ਸਾਡੀ ਤਾਰੀਖ ਅਤੇ ਵਿਰਾਸਤ ਮੁਤਾਬਿਕ ਜ਼ੁਲਮ ਦੇ ਖਿਲਾਫ ਖੜਨਾ ਜ਼ਰੂਰੀ ਹੈ।" ਐਮਰਜੈਂਸੀ ਦੌਰਾਨ ਸਿੱਖ ਪੰਥ ਨੇ ਗੁਰੂਆਂ ਦੀ ਸਿੱਖਿਆ, ਯਾਨੀ ਅਨਿਆਏ ਦੇ ਵਿਰੋਧ ਤੇ ਚੱਲਦਿਆਂ ਸਭ ਤੋਂ ਸਾਹਸੀ ਮੁਕਾਬਲਾ ਕੀਤਾ। Punjab ਦੇ ਪਿੰਡਾਂ ਵਿੱਚ ਡਰ ਦੇ ਹਾਲਾਤ। ਹਾਲਾਂਕਿ ਮੋਰਚੇ ਸ਼ਹਿਰਾਂ ਵਿੱਚ ਚੱਲ ਰਹੇ ਸਨ, ਪਰ ਪਿੰਡਾਂ ਦੀ ਜਨਤਾ ਵੀ ਜ਼ੁਲਮ ਤੋਂ ਬਚਣ ਲਈ ਅਨੋਖੇ ਤਰੀਕੇ ਅਪਣਾ ਰਹੀ ਸੀ। Punjab ਦੇ ਪਿੰਡਾਂ ਵਿੱਚ ਵੀ ਮਰਦ ਰਾਤ ਨੂੰ ਘਰਾਂ ਵਿੱਚ ਸੌਣ ਦੀ ਬਜਾਏ ਖੁੱਲ੍ਹੇ ਖੇਤਾਂ ਵਿੱਚ ਜਾਂ ਚੁਬਾਰਿਆਂ ਉੱਪਰ ਸੌਂਦੇ ਕਿ ਕਿਤੇ ਰਾਤ ਨੂੰ ਪੁਲਿਸ ਛਾਪਾ ਨਾ ਮਾਰ ਦੇਵੇ। ਦੁਪਹਿਰ ਨੂੰ ਮੱਝਾਂ ਚਰਾਉਣ ਵਾਲੇ ਵੀ ਜਾਗਦੇ ਰਹਿੰਦੇ ਕਿ ਕਦੇ ਵੀ ਨਜ਼ਰ ਪੈ ਜਾਵੇ ਤਾਂ ਭੱਜ ਸਕਣ। Nasbandi ਵਾਲੀ ਵੈਨ ਦਾ ਖੌਫ ਹਰ ਥਾਂ ਫੈਲ ਚੁੱਕਾ ਸੀ। ਨੀਲੀ ਬੱਤੀ ਵਾਲੀ ਸਰਕਾਰੀ ਐਂਬੂਲੈਂਸ ਆਉਂਦੀ ਵੇਖ ਨੌਜਵਾਨ ਮਰਦ ਭੱਜ ਪੈਂਦੇ ਕਿ ਪਤਾ ਨਹੀਂ ਇਹ Nasbandi ਲਈ ਤਾਂ ਨਹੀਂ ਆ ਗਈ। ਇਹ ਡਰ ਹਰੇਕ ਗਲੀ ਅਤੇ ਹਰੇਕ ਪਿੰਡ ਦੇ ਝੌਂਪੜੇ ਵਿੱਚ ਮਹਿਸੂਸ ਕੀਤਾ ਜਾ ਸਕਦਾ ਸੀ। ਇਸ ਸਭ ਦੇ ਨਾਲ Punjab ਵਿੱਚ ਧਾਰਮਿਕ ਝੰਡੇ ਹੇਠ ਵੀ ਵਿਰੋਧ ਜਾਰੀ ਸੀ। ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਵਰਗੇ ਆਗੂਆਂ ਨੇ ਵੀ 37 ਤੋਂ ਵੱਧ ਜਥੇ ਕੱਢੇ ਅਤੇ ਐਮਰਜੈਂਸੀ ਨਿਯਮਾਂ ਦੀ ਉਲੰਘਣਾ ਕਰਦਿਆਂ ਜਲੂਸ ਕੱਢੇ। ਮਾਲਵੇ ਦੇ ਕਈ ਇਲਾਕਿਆਂ ਵਿੱਚ ਕਰਫਿਊ ਲਗਾ ਦਿੱਤਾ ਗਿਆ, ਕਿਉਂਕਿ ਜਗ੍ਹਾ-ਜਗ੍ਹਾ ਲੋਕ ਸੜਕਾਂ ਤੇ ਸਨ। ਗੁਰਦੁਆਰਿਆਂ ਅਤੇ ਸ਼੍ਰੋਮਣੀ ਕਮੇਟੀ ਦੇ ਦਫ਼ਤਰਾਂ ਨੇ ਵੀ ਵਿਰੋਧੀ ਧਿਰ ਦੇ ਆਗੂਆਂ ਨੂੰ ਸ਼ਰਨ ਦਿੱਤੀ, ਜਿੱਥੇ ਕਈ ਵਰਕਰ ਲੁਕਦੇ ਫਿਰੇ। ਐਮਨੈਸਟੀ ਇੰਟਰਨੈਸ਼ਨਲ ਦੀ ਰਿਪੋਰਟ ਅਨੁਸਾਰ ਕੁੱਲ 1,40,000 ਲੋਕਾਂ ਨੂੰ ਬਿਨਾਂ ਮੁਕੱਦਮੇ ਜੇਲ੍ਹ ਕੀਤਾ ਗਿਆ, ਜਿਸ ਵਿੱਚ 43,000 ਯਾਨੀ ਲਗਭਗ 30% ਸਿੱਖ Punjab ਤੋਂ ਸਨ, ਜਦਕਿ ਰਾਸ਼ਟਰੀ ਆਬਾਦੀ ਵਿੱਚ ਸਿੱਖ ਪੱਖ ਸਿਰਫ 2% ਸੀ। ਇਹ ਅੰਕੜੇ ਦਰਸਾਉਂਦੇ ਹਨ ਕਿ Punjab ਵਿੱਚ ਵਿਰੋਧ ਕਿਸ ਪੱਧਰ ਤੇ ਸੀ। ਐਮਰਜੈਂਸੀ ਦੇ ਧਮਕੀਆਂ ਦੀ ਸਭ ਤੋਂ ਘੱਟ ਪਰਵਾਹ ਜੇ ਕਿਸੇ ਨੂੰ ਸੀ, ਤਾਂ ਉਹ Punjab ਦੇ ਲੋਕ ਸਨ। ਨਤੀਜਾ ਅਤੇ ਪ੍ਰਭਾਵ। 1977, ਗਾਂਧੀ ਸਰਕਾਰ ਦਾ ਪਤਨ। ਜਿਨ੍ਹਾਂ ਨੇ Nasbandi ਜ਼ਬਰਦਸਤੀ ਕੀਤੀ, ਆਖਰਕਾਰ ਉਹ ਇਸ ਦੀਆਂ ਗੂੰਜਾਂ ਤੋਂ ਬਚ ਨਾ ਸਕੇ। ਜਨਵਰੀ 1977 ਵਿੱਚ IndiraGandhi ਨੇ ਮੁਲਕ ਵਿੱਚ ਚੋਣਾਂ ਦਾ ਐਲਾਨ ਕਰ ਦਿੱਤਾ, ਸ਼ਾਇਦ ਇਹ ਸੋਚ ਕੇ ਕਿ ਵਿਰੋਧ ਮੰਦਾ ਪੈ ਚੁੱਕਾ ਹੈ। ਪਰ ਜਦ ਮਾਰਚ 1977 ਵਿੱਚ ਚੋਣਾਂ ਹੋਈਆਂ, ਲੋਕਾਂ ਨੇ ਬਦਲਾ ਲੈ ਲਿਆ। ਇਤਿਹਾਸ ਵਿੱਚ ਪਹਿਲੀ ਵਾਰ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹਾਰੀ। IndiraGandhi ਖੁਦ ਰਾਏਬਰੇਲੀ ਸੀਟ ਤੋਂ ਹਾਰ ਗਈ ਅਤੇ ਪੁੱਤਰ SanjayGandhi ਆਪਣੀ ਅਮੇਠੀ ਸੀਟ ਤੇ ਵੀ ਹਾਰੇ।
ਲੋਕਤੰਤਰ ਦਾ ਸੂਰਜ ਦੁਬਾਰਾ ਚੜ੍ਹਿਆ। ਜਨਤਾ ਪਾਰਟੀ ਦੇ ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣੇ। ਇਸ ਜਿੱਤ ਦੇ ਪਿੱਛੇ ਸਭ ਤੋਂ ਵੱਡਾ ਮੋਟਿਵ ਇਹ ਸੀ ਕਿ ਜਨਤਾ ਨੇ ਐਮਰਜੈਂਸੀ ਦੇ ਜ਼ੁਲਮਾਂ, ਖਾਸ ਕਰ ਜ਼ਬਰਨ Nasbandi ਅਤੇ ਹਜ਼ਾਰਾਂ ਬੇਗੁਨਾਹ ਲੋਕਾਂ ਨੂੰ ਜੇਲ੍ਹਾਂ ਵਿੱਚ ਪਾਉਣ ਨੂੰ ਕਦੇ ਮਾਫ਼ ਨਹੀਂ ਕੀਤਾ ਸੀ। ਚੋਣ ਪ੍ਰਚਾਰ ਦੌਰਾਨ ਵੀ ਜਨਤਾ ਪਾਰਟੀ ਵੱਲੋਂ ਨਾਅਰੇ ਲਾਏ ਗਏ ਕਿ ਚੋਣਾਂ ਇਹ ਫੈਸਲਾ ਕਰਨਗੀਆਂ ਕਿ ਭਾਰਤ 'ਚ ਲੋਕਤੰਤਰ ਰਹੇਗਾ ਜਾਂ ਤਾਨਾਸ਼ਾਹੀ, ਅਤੇ ਲੋਕਾਂ ਨੇ ਬੇਧੜਕ ਲੋਕਤੰਤਰ ਦੇ ਹੱਕ ਵਿੱਚ ਫੈਸਲਾ ਸੁਣਾ ਦਿੱਤਾ। Nasbandi ਅਭਿਆਨ ਵਜੋਂ ਜੋ ਇੰਦਰਾ ਸਰਕਾਰ ਨੇ ਹਿਮਾਲਿਆਈ ਭੁੱਲ ਕੀਤੀ ਸੀ, ਉਸ ਦੀ ਕੀਮਤ ਉਹਨਾਂ ਨੂੰ ਸੱਤਾ ਗਵਾ ਕੇ ਚੁਕਾਉਣੀ ਪਈ। ਲੰਬੇ ਸਮੇਂ ਲਈ ਪੀੜਾ ਅਤੇ ਤ੍ਰਿਣਾ। ਇਹ ਮਾਹੌਲ ਜਦੋਂ ਸਧਾਰਨ ਹੋਇਆ, ਦੇਸ਼ ਦੇ ਆਮ ਲੋਕਾਂ ਦੇ ਮਨ ਵਿੱਚ ਸਰਕਾਰ ਦੀ ਪਰਿਵਾਰ ਨਿਯੋਜਨ ਨੀਤੀ ਲਈ ਇੱਕ ਗਹਿਰਾ ਅਵਿਸ਼ਵਾਸ ਪੈਦਾ ਹੋ ਚੁੱਕਾ ਸੀ। Nasbandi ਸ਼ਬਦ ਹੀ ਜੀਭ ਤੇ ਆਉਂਦਾ ਤਾਂ ਲੋਕ ਕੰਬ ਜਾਂਦੇ। ਇਸ ਭਿਆਨਕ ਅਨੁਭਵ ਕਰਕੇ ਫੈਮਿਲੀ ਪਲੈਨਿੰਗ ਪ੍ਰੋਗਰਾਮ ਦਾ ਨਾਮ ਹੀ ਬਦਨਾਮ ਹੋ ਗਿਆ। ਅਗਲੇ ਕਈ ਸਾਲਾਂ ਤੱਕ ਕੋਈ ਵੀ ਸਰਕਾਰ ਲੋਕਾਂ ਨੂੰ ਪਰਿਵਾਰ ਨਿਯੋਜਨ ਲਈ ਪ੍ਰੇਰਿਤ ਨਹੀਂ ਕਰ ਸਕੀ, ਕਿਉਂਕਿ ਵਿਸ਼ਵਾਸ ਉੱਜੜ ਚੁੱਕਾ ਸੀ। ਐਮਰਜੈਂਸੀ ਦੇ ਬੁਰੇ ਪ੍ਰਚਾਰ ਦੇ ਕਾਰਨ ਬਾਅਦ ਦੀਆਂ ਸਰਕਾਰਾਂ ਨੂੰ ਹਰ ਮੰਚ ਤੇ ਜਾਣਾ ਪਿਆ ਕਿ ਹੁਣ ਪਰਿਵਾਰ ਨਿਯੋਜਨ ਪੂਰੀ ਤਰ੍ਹਾਂ ਸਵੈ ਇੱਛਿਤ ਹੈ, ਜ਼ਬਰਦਸਤੀ ਦਾ ਦੌਰ ਮੁੱਕ ਗਿਆ ਹੈ। ਦਰਅਸਲ 1977 ਤੋਂ ਤੁਰੰਤ ਬਾਅਦ ਨਸਬੰਦੀਆਂ ਦੀ ਗਿਣਤੀ ਵਿੱਚ ਤਕਰੀਬਨ 80% ਦੀ ਕਮੀ ਆ ਗਈ, ਕਿਉਂਕਿ ਲੋਕਾਂ ਨੇ ਵਿਸ਼ਵਾਸ ਖੋ ਦਿੱਤਾ ਸੀ ਕਿ ਹੁਣ ਕਿਸੇ ਤੇ ਭਰੋਸਾ ਕਰਨਾ ਸਹੀ ਨਹੀਂ। ਇਤਿਹਾਸਿਕ ਚੇਤਾਵਨੀ। 1975-77 ਦੀ ਇਸ Nasbandi ਮੁਹਿੰਮ ਨੇ ਭਾਰਤ ਦੇ ਲੋਕਤੰਤਰ ਨੂੰ ਇਹ ਸਬਕ ਦਿੱਤਾ ਕਿ ਤਰੱਕੀ ਅਤੇ ਸੁਧਾਰ ਜ਼ਬਰ ਨਾਲ ਨਹੀਂ ਲਏ ਜਾ ਸਕਦੇ। ਗਾਂਧੀ ਪਰਿਵਾਰ ਨੇ ਯਕੀਨਨ ਭਾਰਤ ਨੂੰ ਗਰੀਬੀ ਤੋਂ ਮੁਕਤ ਕਰਨ ਦਾ ਸੁਪਨਾ ਦੇਖਿਆ ਹੋਵੇਗਾ, ਪਰ ਜਦ ਇਹ ਸੁਪਨਾ ਲੋਕਾਂ ਦੀ ਆਜ਼ਾਦੀ ਨੂੰ ਖੋਹ ਕੇ ਉਹਨਾਂ ਦੇ ਸਰੀਰ ਤੇ ਜ਼ਬਰ ਕਰਕੇ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸ ਦਾ ਨਤੀਜਾ ਇਤਿਹਾਸਿਕ ਨਾਕਾਮੀ ਨਿਕਲਿਆ। ਲੋਕਤੰਤਰਿਕ ਲੋਕਾਂ ਨੇ ਤਾਨਾਸ਼ਾਹੀ ਰਣਨੀਤੀ ਦਾ ਟੋਲ ਕੱਢ ਦਿੱਤਾ। ਐਮਰਜੈਂਸੀ ਦੇ ਦੌਰਾਨ ਦੀ Nasbandi ਮੁਹਿੰਮ ਇੱਕ ਖੌਫਨਾਕ ਯਾਦ ਬਣ ਕੇ ਰਹਿ ਗਈ, ਜਿਸ ਨੇ ਦੇਸ਼ ਦੇ ਸਮਾਜਿਕ ਤਾਣੇ-ਬਾਣੇ ਵਿੱਚ ਵੱਡੇ ਜ਼ਖਮ ਛੱਡੇ। ਅੱਜ ਵੀ ਜਦੋਂ ਵੱਡੀ ਉਮਰ ਦੇ ਲੋਕ Nasbandi ਜਾਂ ਪਰਿਵਾਰ ਨਿਯੋਜਨ ਦਾ ਜ਼ਿਕਰ ਸੁਣਦੇ ਹਨ, ਉਹਨਾਂ ਦੀਆਂ ਅੱਖਾਂ ਵਿੱਚ 1976 ਦੀ ਦਹਿਸ਼ਤ ਦੀ ਝਲਕ ਦਿਖ ਜਾਂਦੀ ਹੈ। ਇਹ ਕਹਾਣੀ ਇੱਕ ਇਤਿਹਾਸਿਕ ਥ੍ਰਿਲਰ ਵਾਂਗ ਸਾਨੂੰ ਚੇਤਾਵਨੀ ਦਿੰਦੀ ਹੈ ਕਿ ਰਾਜਨੀਤਿਕ ਤਾਕਤ ਜਦ ਹੈਵਾਨੀ ਰੂਪ ਧਾਰ ਲੈਂਦੀ ਹੈ, ਤਾਂ ਉਹ ਭਲੇ ਇਰਾਦੇ ਨੂੰ ਵੀ ਰੌਂਦ ਕੇ ਮਨੁੱਖਤਾ ਦੇ ਅਪਰਾਧ ਕਰ ਬੈਠਦੀ ਹੈ। ਭਾਰਤ ਦਾ ਲੋਕਤੰਤਰ ਬਹੁਤ ਘੱਟ ਵਾਰ ਪਰ ਐਨੀ ਕਰੀਬੀ ਨਾਲ ਤਾਨਾਸ਼ਾਹੀ ਨੂੰ ਛੋਹਿਆ ਅਤੇ Nasbandi ਕਾਂਡ ਉਸ ਦੀ ਇੱਕ ਡਰਾਵਣੀ ਯਾਦ ਵਜੋਂ ਸਦਾ ਲਈ ਇਤਿਹਾਸ ਵਿੱਚ ਦਰਜ ਰਹੇਗਾ।
ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ ਜੇਪੀ ਦੀ ਭੂਮਿਕਾ। ਜੈ ਪ੍ਰਕਾਸ਼ ਨਾਰਾਇਣ, ਜਿਨ੍ਹਾਂ ਨੂੰ ਲੋਕ ਨਾਇਕ ਵੀ ਕਿਹਾ ਜਾਂਦਾ ਹੈ, ਨੇ 1975 ਦੀ ਐਮਰਜੈਂਸੀ ਦੌਰਾਨ ਭਾਰਤੀ ਲੋਕਤੰਤਰ ਨੂੰ ਬਚਾਉਣ ਵਿੱਚ ਸਭ ਤੋਂ ਅਹਿਮ ਭੂਮਿਕਾ ਨਿਭਾਈ ਸੀ। ਉਹਨਾਂ ਦਾ ਸੰਘਰਸ਼ IndiraGandhi ਦੀ ਸਰਕਾਰ ਦੀਆਂ ਤਾਨਾਸ਼ਾਹੀ ਨੀਤੀਆਂ ਦੇ ਖਿਲਾਫ ਸੀ। 1975 ਵਿੱਚ ਜਦੋਂ ਐਮਰਜੈਂਸੀ ਲੱਗੀ ਤਾਂ ਜੈ ਪ੍ਰਕਾਸ਼ ਨਾਰਾਇਣ ਜੀ ਨੇ ਇਸ ਦਾ ਦੱਬ ਕੇ ਵਿਰੋਧ ਕੀਤਾ। ਇਸ ਵਿਰੋਧ ਦੇ ਕਾਰਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੇਲ੍ਹ ਵਿੱਚ ਉਹਨਾਂ ਨੂੰ ਬਹੁਤ ਤਸੀਹੇ ਦਿੱਤੇ ਗਏ। ਜੇਲ੍ਹ ਦੌਰਾਨ ਉਹਨਾਂ ਦੀ ਸਿਹਤ ਬਹੁਤ ਖਰਾਬ ਹੋ ਗਈ ਅਤੇ ਉਹਨਾਂ ਦੀਆਂ ਦੋਵੇਂ ਕਿਡਨੀਆਂ ਫੇਲ ਹੋ ਗਈਆਂ, ਪਰ ਉਹਨਾਂ ਦਾ ਹੌਸਲਾ ਨਹੀਂ ਟੁੱਟਿਆ। ਫਿਰ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ। 1977 ਵਿੱਚ ਜਦੋਂ ਐਮਰਜੈਂਸੀ ਹਟਾਈ ਗਈ ਅਤੇ ਚੋਣਾਂ ਹੋਈਆਂ ਤਾਂ ਜੇਪੀ ਦੀ ਅਗਵਾਈ ਹੇਠ ਜਨਤਾ ਪਾਰਟੀ ਦਾ ਨਿਰਮਾਣ ਹੋਇਆ ਅਤੇ ਇਸ ਪਾਰਟੀ ਨੇ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ। ਇਹ ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰ ਸੀ ਕਿ ਕੇਂਦਰ ਵਿੱਚੋਂ ਕਾਂਗਰਸ ਦੀ ਸੱਤਾ ਖਤਮ ਹੋਈ ਸੀ। ਖਾਸ ਗੱਲ, ਜੇਪੀ ਨੇ ਕਦੇ ਵੀ ਖੁਦ ਕੋਈ ਸਰਕਾਰੀ ਅਹੁਦਾ ਜਾਂ ਪ੍ਰਧਾਨ ਮੰਤਰੀ ਦੀ ਕੁਰਸੀ ਸਵੀਕਾਰ ਨਹੀਂ ਕੀਤੀ। ਉਹਨਾਂ ਦਾ ਮਕਸਦ ਸਿਰਫ ਸੱਤਾ ਬਦਲਣਾ ਨਹੀਂ ਸੀ, ਸਗੋਂ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਨੂੰ ਬਚਾਉਣਾ ਸੀ। ਅਖੀਰ ਵਿੱਚ Nasbandi ਦੀ ਇਹ ਕਹਾਣੀ ਸਾਨੂੰ ਸਿਰਫ ਇੱਕ ਸਿਆਸੀ ਗਲਤੀ ਬਾਰੇ ਨਹੀਂ ਦੱਸਦੀ, ਸਗੋਂ ਇਹ ਇਨਸਾਨੀ ਰੂਹ ਦੇ ਉਸ ਹੌਸਲੇ ਦੀ ਗੱਲ ਕਰਦੀ ਹੈ ਜੋ ਹਰ ਕਿਸਮ ਦੀ ਤਾਨਾਸ਼ਾਹੀ ਤੋਂ ਉੱਪਰ ਹੈ। 1976 ਦੀਆਂ ਉਹ ਕਾਲੀਆਂ ਰਾਤਾਂ ਸਾਨੂੰ ਹਮੇਸ਼ਾ ਯਾਦ ਦਿਵਾਉਂਦੀਆਂ ਰਹਿਣਗੀਆਂ ਕਿ ਲੋਕਤੰਤਰ ਕੋਈ ਤੋਹਫ਼ਾ ਨਹੀਂ ਹੈ, ਸਗੋਂ ਇੱਕ ਅਜਿਹੀ Virasat ਹੈ ਜਿਸ ਦੀ ਰਾਖੀ ਸਾਨੂੰ ਹਰ ਪਲ ਕਰਨੀ ਪਵੇਗੀ। Punjab ਦੀ ਧਰਤੀ ਨੇ ਇਸ ਜ਼ੁਲਮ ਦੇ ਖਿਲਾਫ ਜੋ ਲੜਾਈ ਲੜੀ, ਉਹ ਰਹਿੰਦੀ ਦੁਨੀਆ ਤੱਕ ਅਣਖ ਅਤੇ ਆਜ਼ਾਦੀ ਦਾ ਪ੍ਰਤੀਕ ਰਹੇਗੀ। ਕਹਿੰਦੇ ਹਨ ਕਿ ਇਤਿਹਾਸ ਕਦੇ ਮਰਦਾ ਨਹੀਂ, ਉਹ ਸਿਰਫ ਸਾਨੂੰ ਸਬਕ ਸਿਖਾਉਣ ਲਈ ਵਾਰ-ਵਾਰ ਪਰਤ ਕੇ ਆਉਂਦਾ ਹੈ। ਉਮੀਦ ਹੈ ਕਿ Virasat Punjabi Audiobooks ਦੀ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਇਤਿਹਾਸ ਨਾਲ ਜੁੜੇ ਰਹਿਣ ਲਈ ਅਤੇ ਅਜਿਹੀਆਂ ਹੋਰ ਅਣਸੁਣੀਆਂ ਦਾਸਤਾਨਾਂ ਸੁਣਨ ਲਈ ਸਾਡੀ ਐਪ ਨਾਲ ਜੁੜੇ ਰਹੋ। ਫੇਰ ਮਿਲਾਂਗੇ ਇੱਕ ਨਵੀਂ ਕਹਾਣੀ, ਇੱਕ ਨਵੇਂ ਸੱਚ ਦੇ ਨਾਲ। ਸਤਿ ਸ੍ਰੀ ਅਕਾਲ ਜੀ।